ਹੁਣ ਟਾਈਮ ਆ ਗਿਆ ਆਪਣੇ ਘਰ ਇੰਡੀਆ ਪੰਜਾਬ ਵਾਪਸ ਜਾਣ ਦਾ। ਆਹ ਦੇਖੋ, ਮੇਰੇ ਇੱਧਰ ਬੈਗ ਵੀ ਰੈਡੀ ਸ਼ੈਡੀ ਹੋ ਗਏ ਆ ਤੇ ਮੈਂ ਬਸ ਜਾਣਾ, ਕੈਂਪਸ ਤੋਂ ਪਾਸਪੋਰਟ ਰਿਸੀਵ ਕਰਨਾ ਹੈ। ਤੇ ਇਸ ਵਕਤ ਮੈਂ ਏਅਰਪੋਰਟ ਆ ਬਸ। ਸਤਿ ਸ੍ਰੀ ਅਕਾਲ। ਫਾਈਨਲੀ 1 ਸਾਲ ਤੇ 2 ਮਹੀਨੇ UAE ਚ PSBD security 'ਚ ਕੰਮ ਕਰਨ ਤੋਂ ਬਾਅਦ ਹੁਣ ਟਾਈਮ ਆ ਗਿਆ ਆਪਣੇ ਘਰ ਇੰਡੀਆ ਪੰਜਾਬ ਵਾਪਸ ਜਾਣ ਦਾ। ਆਹ ਦੇਖੋ, ਮੇਰੇ ਇੱਧਰ ਬੈਗ ਵੀ ਰੈਡੀ ਸ਼ੈਡੀ ਹੋ ਗਏ ਆ। ਜਿੰਨਾ ਵੀ ਮੇਰਾ ਉੱਪਰ ਸਮਾਨ ਪਿਆ ਸੀਗਾ, ਮੈਂ ਸਾਰਾ ਸਮਾਨ ਇਹਦੇ ਵਿੱਚ ਪਾ ਦਿੱਤਾ ਆਲਮੋਸਟ। ਥੋੜ੍ਹਾ ਬਹੁਤਾ ਸਮਾਨ ਰਹਿੰਦਾ ਆ ਮੇਰਾ ਆਹ ਵਾਲਾ, ਜਿੱਦਾਂ ਆਹ ਥੋੜ੍ਹਾ ਬਹੁਤਾ ਸਮਾਨ ਪਿਆ ਉੱਪਰ, ਤੇ ਇਹ ਵੀ ਮੈਂ ਸਮਾਨ ਇਹਦੇ ਵਿੱਚ ਪਾ ਦੇਣਾ ਆ। ਤੇ ਕੱਲ੍ਹ ਦੀ ਮੇਰੀ ਫਲਾਈਟ ਆ 10 ਵਜੇ ਦੀ। ਬਾਕੀ ਮੈਂ ਸਮਾਨ ਸਮੂਨ ਸਾਰਾ ਸਾਂਭ ਲਿਆ ਆ। ਇੱਕ ਮੇਰਾ ਆਹ ਬੈਗ ਰੈਡੀ ਇੱਧਰ ਆ ਤੇ ਇੱਕ ਮੇਰਾ ਬੈਗ ਆਹ ਰੈਡੀ ਆ। ਸ਼ੋਪਿੰਗ ਸ਼ੂਪਿੰਗ ਆਪਣੀ ਸਾਰੀ ਡਨ ਹੋ ਗਈ ਸੀ। ਯਕੀਨ ਕਰਿਓ, ਇਹਦੇ ਵਿੱਚ ਸਿਰਫ ਮੇਰਾ 40% ਸਮਾਨ ਆ, ਬਾਕੀ 60% ਸਮਾਨ ਮੇਰੇ ਯਾਰ ਦੋਸਤਾਂ ਦਾ ਸਾਰਾ ਇਹਦੇ ਵਿੱਚ। ਬਰਤਨ ਮੇਰੇ ਥੋੜ੍ਹੇ ਬਹੁਤੇ ਪਏ ਆ, ਬਾਕੀ ਮੈਂ ਸਾਰੇ ਪੈਕ ਕਰਕੇ ਰੱਖ ਦਿੱਤੇ ਆ। ਤੇ ਆਹ ਮੇਰਾ ਬੈਗ ਪਿਆ ਇੱਧਰ, ਅਲਮੀਰਾ ਵਿੱਚ ਮੇਰਾ ਸਮਾਨ ਪਿਆ ਹੀ ਆਲਮੋਸਟ। ਸਵੇਰੇ ਮੇਰੀ ਫਲਾਈਟ ਹੈਗੀ ਆ ਸ਼ਾਰਜਾ ਏਅਰਪੋਰਟ ਤੋਂ 10 ਵਜੇ ਦੀ ਏਅਰ ਇੰਡੀਆ ਦੀ। ਉੱਦਾਂ ਮੇਰੀ ਫਲਾਈਟ 10 ਵਜੇ ਦੀ, ਬਟ ਮੈਨੂੰ ਇੱਥੋਂ ਅਰਲੀ ਮਾਰਨਿੰਗ ਨਿਕਲਣਾ ਪੈਣਾ ਅਰਾਊਂਡ 4:30 ਵਜੇ, ਕਿਉਂਕਿ ਹੁਣੀ ਹੁਣੀ ਮੈਂ ਇੱਕ ਟੈਕਸੀ ਡਰਾਈਵਰ ਦਾ ਨੰਬਰ ਲੈ ਕੇ ਆਇਆ। ਉਹਨਾਂ ਪਹਿਲਾਂ ਰਾਬਤਾ ਕਰਨਾ ਪੈਂਦਾ ਕਿ ਸਵੇਰੇ ਆ ਜਿਓ, ਕਿਉਂਕਿ ਸਵੇਰੇ ਸਵੇਰੇ ਖੜ੍ਹੇ ਪੈਰ ਟੈਕਸੀ ਲੱਭਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਆ। ਮਿਲ ਤਾਂ ਜਾਣੀ ਆ, ਪਰ ਮੈਨੂੰ ਮੇਨ ਰੋਡ ਤੇ ਜਾਣਾ ਪੈਣਾ ਆ। ਤਾਂ ਫਿਰ ਨੰਬਰ ਲੈਣ ਦਾ ਇਹ ਫਾਇਦਾ ਹੁੰਦਾ ਕਿ ਟੈਕਸੀ ਵਾਲਾ ਮੇਰੇ ਕੈਂਪ ਹੀ ਆ ਜਾਊਗਾ ਤੇ ਆਹ ਸਮਾਨ ਸਮੂਨ ਰੱਖ ਰੁੱਖ ਲਵਾਂਗੇ ਟੈਕਸੀ ਵਿੱਚ ਤੇ ਮੈਂ ਡਾਇਰੈਕਟ ਇੱਥੋਂ ਹੀ ਚੱਲ ਜਾਊਂਗਾ। ਮੈਨੂੰ ਟੈਕਸੀ ਵਾਲਾ ਕਹਿੰਦਾ ਸੀਗਾ ਕਿ ਭਾਈ ਸਵੇਰੇ 5 ਵਜੇ ਨਿਕਲ ਜਾਇਓ, ਕਿਉਂਕਿ ਏਅਰਪੋਰਟ ਰੋਡ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦੀ ਆ। ਤੇ ਟੈਕਸੀ ਵੀ ਆਪਣੀ ਡਨ ਹੋ ਗਈ ਆ ਤੇ ਮੈਨੂੰ ਅਜੇ ਤੱਕ ਕੈਂਪਸ ਤੋਂ ਪਾਸਪੋਰਟ ਨਹੀਂ ਮਿਲਿਆ ਹੈਗਾ। ਤੇ ਮੈਂ ਬਸ ਜਾਣਾ, ਕੈਂਪਸ ਤੋਂ ਪਾਸਪੋਰਟ ਰਿਸੀਵ ਕਰਨਾ ਹੈ, ਤਾਂ ਸਵੇਰੇ ਆਪਾਂ ਲਵਾਂਗੇ ਫਲਾਈਟ ਤੇ ਸਿੱਧਾ ਜਾ ਪਹੁੰਚਾਂਗੇ ਇੰਡੀਆ ਪੰਜਾਬ। ਇੱਕ ਸਾਲ ਬਾਅਦ ਚੱਲਾ ਆ, ਬਹੁਤ ਜ਼ਿਆਦਾ ਐਕਸਾਈਟਮੈਂਟ ਆ। ਘਰਦਿਆਂ ਨੂੰ ਮੈਂ ਦੱਸ ਦਿੱਤਾ ਆ, ਬਸ ਉਹਨਾਂ ਨੇ ਵੀ ਅੱਗੋਂ ਰਿਸੀਵ ਕਰ ਲੈਣਾ ਆ। ਹੁਣ ਮੈਂ ਵੇਟ ਕਰਦਾ ਪਿਆ ਆ ਸਵੇਰ ਹੋਣ ਦੀ, ਤਾਂ ਕੁਝ ਘੰਟੇ ਰਹਿ ਗਏ ਆ, 10 ਵੱਜ ਗਏ ਆ ਰਾਤ ਦੇ। ਤੇ ਬਾਹਰ ਹਨੇਰਾ ਹੈ, ਮੈਂ ਤੁਹਾਨੂੰ ਦਿਖਾ ਦਿੰਦਾ ਆ। ਦੇਖੋ, ਬਾਹਰ ਹਨੇਰਾ ਹੋਇਆ ਪੂਰਾ ਪਿਆ। ਤੇ ਸਵੇਰ ਦਾ ਮੈਂ ਖਾਣ ਪੀਣ ਦਾ ਪ੍ਰਬੰਧ ਕਰ ਲਿਆ ਆ, ਥੋੜ੍ਹਾ ਬਹੁਤਾ ਮੈਂ ਸਮਾਨ ਬਾਏ ਕਰਕੇ ਲੈ ਆਇਆ ਸੀਗਾ। ਆ ਬ੍ਰੈਡ ਪਏ ਆ ਇੱਧਰ ਤੇ ਪਾਵਰ ਬੈਂਕ ਮੈਂ ਚਾਰਜ ਲਾ ਦਿੱਤਾ ਆ। ਤਾਂ ਸਮਾਨ ਮੇਰਾ ਰਹਿੰਦਾ ਸਾਂਭਣ ਵਾਲਾ ਅਜੇ ਵੀ, ਉਹ ਮੈਂ ਸਵੇਰੇ ਉੱਠ ਕੇ ਸਾਂਭ ਲੂੰਗਾ ਹੁਣ, ਤੇ ਕਿਉਂਕਿ ਰਾਤ ਮੈਨੂੰ ਆ ਕੰਬਲ ਲੈ ਕੇ ਸੌਣਾ ਪੈਣਾ, ਕਿਉਂਕਿ ਸਾਡਾ AC 24 ਘੰਟੇ ਚੱਲਦਾ ਰਹਿੰਦਾ। ਗੁੱਡ ਮਾਰਨਿੰਗ ਜੀ, ਨਵੀਂ ਸਵੇਰ ਚੜ੍ਹ ਗਈ ਆ। ਟਾਈਮ ਹੁੰਦਾ ਪਿਆ ਜੀ 4 ਵੱਜ ਕੇ 41 ਮਿੰਟ। Okay, okay, ਠੀਕ ਹੈ। ਮਿਲਾਂਗੇ ਤੁਹਾਨੂੰ ਬਹੁਤ ਜਲਦੀ। ਤੇ ਇਸ ਵਕਤ ਮੈਂ ਏਅਰਪੋਰਟ ਆ, ਬਸ ਮੈਂ ਅੰਦਰ ਐਂਟਰ ਕਰ ਲਿਆ। ਲੋ ਜੀ, ਆਪਣੀ ਸਿਕਿਉਰਿਟੀ ਵਗੈਰਾ ਸਾਰੀ ਕਲੀਅਰ ਹੋ ਗਈ ਹੈ, ਬੈਗ ਵੀ ਜਮ੍ਹਾਂ ਹੋ ਗਿਆ ਆ।
Final call. All passengers flying on board Air Arabia.
إلى فيينا، التوجه إلى البوابة رقم 1C.
ਮੇਰੀ ਫਲਾਈਟ ਦਾ ਟਾਈਮ 9:50 ਸੀਗਾ ਤੇ ਮੈਂ 7 ਵਜੇ ਤੱਕ ਚੈੱਕ ਇਨ ਵਗੈਰਾ ਸਿਕਿਉਰਿਟੀ ਡਨ ਕਰਾ ਲਈ ਸੀਗੀ ਆਪਣੀ। ਤੇ ਹੁਣ ਪਤਾ ਲੱਗਦਾ ਪਿਆ ਕਿ ਫਲਾਈਟ 2 ਘੰਟੇ ਲੇਟ ਹੋ ਗਈ ਆ। ਹੁਣ ਫਲਾਈਟ ਆਉਣੀ ਆ 11:50 ਤੇ। ਹੁਣ ਮੈਂ ਵੇਟ ਕਰਦਾ ਪਿਆ ਆ। ਸਤਿ ਸ੍ਰੀ ਅਕਾਲ। ਸ਼ਾਬਾਸ਼ ਤੇਰੇ। ਸਤਿ ਸ੍ਰੀ ਅਕਾਲ। ਫਾਈਨਲੀ 6:32 ਤੇ ਮੈਂ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋ ਗਿਆ ਆ। ਆਹ ਮੇਰੇ ਡੈਡੀ ਆ, ਇਹ ਮੈਨੂੰ ਲੈਣ ਆਏ ਆ। ਹੋਏ ਹੋਏ ਹੋਏ, ਮੌਸਮ ਠੰਡਾ ਹੋਇਆ ਪਿਆ ਯਾਰ, ਪੂਰਾ ਕੰਮ ਚਿਲਡ ਜਿਹਾ ਆ। ਆਪਾਂ ਰੁਕੇ ਆ ਹੁਣ ਢਾਬੇ ਤੇ ਕੁਝ ਖਾਣ ਪੀਣ ਵਾਸਤੇ। ਭੁੱਖ ਬਹੁਤ ਲੱਗੀ ਪਈ ਆ, ਘਰ ਜਾਣ ਨੂੰ 2-3 ਘੰਟੇ ਲੱਗਣੇ ਆ, ਟ੍ਰੈਫਿਕ ਰਾਹ ਵਿੱਚ ਬੜੀ ਹੋਣੀ ਆ। ਤੇ ਮੈਂ ਸੋਚਿਆ ਕਿ ਖਾਣਾ ਪਾਣੀ ਖਾ ਹੀ ਲਈਏ ਬਾਹਰੋਂ, ਤੇ ਨਾਲੇ ਪੰਜਾਬ ਦਾ ਸਵਾਦ ਹੀ ਵੱਖਰਾ ਬਾਹਰੋਂ ਖਾਣ ਪੀਣ ਦਾ। ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ? ਠੀਕ ਠਾਕ, ਵਧੀਆ ਸਾਰੇ? ਟਾਈਮ ਹੁੰਦਾ ਪਿਆ ਜੀ ਸਵੇਰ ਦੇ 8:30 ਹੋ ਗਏ ਆ ਤੇ ਮੈਂ ਜਸਟ ਹੁਣੀ ਹੁਣੀ ਉੱਠਿਆ ਹੀ ਆ। ਤੇ ਕੱਲ੍ਹ ਯਾਰ ਅੰਮ੍ਰਿਤਸਰ ਏਅਰਪੋਰਟ ਤੋਂ ਘਰ ਆਉਂਦੇ ਆਉਂਦੇ ਮੈਨੂੰ 12 ਵੱਜ ਗਏ ਸੀਗੇ। ਥੱਕ ਬਹੁਤ ਜ਼ਿਆਦਾ ਹੋ ਗਿਆ ਸੀਗਾ, ਖਾਣਾ ਪਾਣੀ ਮੈਂ ਰਸਤੇ ਵਿੱਚ ਹੀ ਖਾ ਲਿਆ ਸੀ। ਤੇ ਘਰ ਆ ਕੇ ਯਾਰ ਮੇਰੇ ਤੋਂ ਵਲੌਗ ਸ਼ੂਟ ਨਹੀਂ ਹੋਇਆ ਕਿਉਂਕਿ ਮੇਰੇ ਮਦਰ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਸੀਗੇ। ਤਾਂ ਯਾਰ ਮੂਮੈਂਟ ਹੀ ਇੱਦਾਂ ਦੀ ਸੀ ਕਿ ਮੇਰੇ 'ਚ ਹਿੰਮਤ ਨਹੀਂ ਰਹੀ ਵਲੌਗ ਬਣਾਉਣ ਦੀ। ਤੇ ਫਿਰ ਮੈਂ ਰਾਤੀ ਨਹਾ ਨੂਹ ਕੇ ਸੌਣ ਦੀ ਕੀਤੀ ਕਿਉਂਕਿ ਮੈਂ ਸਵੇਰ ਦਾ 3 ਵਜੇ ਦਾ ਉੱਠਿਆ ਹੋਇਆ ਸੀਗਾ। ਬਹੁਤ ਜ਼ਿਆਦਾ ਥੱਕ ਥੁੱਕ ਹੋਇਆ ਸੀ ਮੇਰੇ ਤੋਂ। ਆਹ ਵਲੌਗ ਆਪਾਂ ਇੱਥੇ ਖਤਮ ਕਰਦੇ ਆ।
ਮੈਂ ਤੁਹਾਨੂੰ ਜਲਦੀ ਮਿਲਦਾ ਇੱਕ ਨਵੇਂ ਵਲੌਗ ਦੇ ਨਾਲ। ਬਹੁਤ ਘੈਂਟ ਘੈਂਟ ਚੀਜ਼ਾਂ ਇਸ ਚੈਨਲ ਦੇ ਉੱਪਰ ਆਉਣ ਵਾਲੀਆਂ ਆ। ਮੈਂ ਤੁਹਾਨੂੰ ਆਪਣਾ ਪਿੰਡ ਵੀ ਦਿਖਾਊਂਗਾ, ਆਪਾਂ ਰਾਈਡਿੰਗ ਕਰਨ ਵੀ ਜਾਵਾਂਗੇ, ਸਮਾਨ ਤੁਹਾਨੂੰ ਪਰਚੇਸ ਕਰਨਾ ਆ, ਸ਼ਾਪਿੰਗ ਵਗੈਰਾ ਵੀ ਕਰਨੀ ਆ। ਤੇ ਜਦੋਂ ਮੈਂ ਵਾਪਸ ਜਾਣਾ, ਮੈਂ ਕਿਹੜਾ ਕਿਹੜਾ ਸਮਾਨ ਨਾਲ ਲੈ ਕੇ ਜਾਊਂਗਾ, ਕਿਹੜਾ ਕਿਹੜਾ ਸਮਾਨ ਨਾਲ ਲੈਣਾ ਚਾਹੀਦਾ ਹੈ ਜਿਹੜੇ ਨਵੇਂ UAE ਜਾਓਗੇ। ਤਾਂ ਸੋ ਹੁਣ ਵਲੌਗ ਵੇਂਹਦੇ ਰਹੋ, ਵਲੌਗ ਬਹੁਤ ਘੈਂਟ ਘੈਂਟ ਆਉਣ ਵਾਲੇ ਆ। ਤਾਂ ਜਲਦੀ ਮਿਲਦਾ ਇੱਕ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਟੇਕ ਕੇਅਰ, ਬਾਏ ਬਾਏ।